ਹੁਣ ਸਰਸੇ ਵਾਲੇ ਵੱਲ ਜਾਣਗੇ ਅਕਾਲੀ ਦਲ ਕਿ ਨਹੀਂ?
ਕਿਹੜਾ ਸਰਸਾ, ਪਹਿਲਾਂ ਦੱਸ ਮੈਨੂੰ।
ਬਾਬਾ ਰਾਮ ਰਹੀਮ ਵੱਲ।
ਅਕਾਲੀ ਦਲ ਇਕੱਲਾ ਹੀ ਨਹੀਂ ਜਾਂਦਾ, ਲੋਕ ਸਾਰੇ ਹੀ ਜਾਂਦੇ ਹੈ। ਜੇ ਅਕਾਲੀ ਦਲ ਨੇ ਗਲਤੀ ਕੀਤੀ ਹੈ ਤੇ ਅਕਾਲੀ ਦਲ ਨੇ ਭੁਗਤ ਲਈ ਹੈ। ਦੇਖੋ, ਬਾਣੀ ਵਿੱਚ ਜਿਹੜੀ ਸੇਵਾ ਹੈ ਨਾ, ਉਸਕਾ ਬਹੁਤ ਵੱਡਾ ਮਹੱਤਵ। ਬਾਣੀ ਸਾਨੂੰ ਸੇਵਾ ਸਿਖਾਉਂਦੀ ਹੈ, ਸਿਮਰਨ ਸਿਖਾਉਂਦੀ ਹੈ। ਜੀਵਨ ਹਮੇਸ਼ਾ ਉਹਦਾ ਹੀ ਕੀਮਤੀ ਹੈ ਜਿਹੜਾ ਸੇਵਾ ਤੇ ਸਿਮਰਨ ਨਾਲ ਜੁੜਿਆ ਰਹੇ। ਸੇਵਾ ਦਿਖਾਵੇ ਕੀ ਨਹੀਂ, ਸਿਮਰਨ ਦਿਖਾਵੇ ਦਾ ਨਹੀਂ, ਪਹਿਰਾਵਾ ਦਿਖਾਵੇ ਦਾ ਨਹੀਂ। ਜਿਹੜਾ ਮਨੁੱਖ ਉਸ ਪਾਤਸ਼ਾਹ ਦੇ ਹੁਕਮ 'ਚ ਰਹਿ ਕੇ ਤਨੋਂ ਮਨੋਂ ਗੁਰੂ ਨੂੰ ਸਮਰਪਿਤ ਹੋ ਜਾਂਦਾ ਹੈ, ਉਹਦੀ ਜੀਵਨ ਜਿਹੜਾ ਸਫਲ ਹੋ ਜਾਂਦਾ ਹੈ। ਕੱਲ੍ਹ ਅਸੀਂ ਆਏ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ, ਸਾਨੂੰ ਸਕੂਨ ਹੈ ਕਿ ਜੋ ਆਵਾਜ਼ ਅਸੀਂ ਲੈ ਕੇ ਚੱਲੇ ਸੀ, ਜੋ ਮਿਸ਼ਨ ਲੈ ਕੇ ਚੱਲੇ ਸੀ, ਉਹ ਪੂਰਾ ਹੋਇਆ ਔਰ ਅੱਜ ਸੰਸਾਰ ਦੇ ਲੋਕਾਂ ਨੂੰ ਪਤਾ ਲੱਗ ਗਿਆ ਸਾਡਾ ਇਤਿਹਾਸ ਕੀ ਹੈ। ਸੋ ਸਰਵਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਕੀ ਕੀ ਹੈ।
ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਕਿਹਾ ਗਿਆ ਕਿ ਸਾਰੀ ਹੁਣ ਸ਼੍ਰੋਮਣੀ ਅਕਾਲੀ ਦਲ ਇੱਕ ਹੋ ਕੇ ਚੱਲੇਗੀ।
ਬਿਲਕੁਲ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ?
ਵੈਸੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਹੈ ਹੀ ਇੱਕ ਹੈ। ਉਹ ਵੱਖਰੀ ਗੱਲ ਹੈ ਕਿ ਅਸੀਂ ਅਲੱਗ ਹੋ ਕੇ ਇੱਕ ਸੁਧਾਰ ਕਰਨ ਲਈ ਤੁਰੇ ਸੀ। ਉਹ ਸੁਧਾਰ ਜਿਹੜਾ ਇੱਥੇ ਬਹੁਤ ਵੱਡਾ ਵਿਗਾੜ ਸੀਗਾ, ਜਿਹੜਾ ਗੁਨਾਹ ਹੋਏ ਸੀ ਜਾਂ ਗਲਤੀਆਂ ਹੋਈਆਂ ਸੀ, ਉਹ ਆਵਾਜ਼ ਅੱਜ ਬੁਲੰਦ ਕੀਤੀ ਤੇ ਮੁੜ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਅਸੀਂ ਇਕੱਠੇ ਹੋਏ ਹਾਂ, ਸਮਰਪਿਤ ਹੋ ਕੇ ਜੋ ਅਸੀਂ ਸੇਵਾ ਲਈ ਹੈ। ਗੁਰੂ ਕਿਰਪਾ ਕਰੇ ਕਿ ਸਾਰੀ ਸੇਵਾ ਨੂੰ ਮਨਜ਼ੂਰ ਕਰੇ ਤੇ ਅਸੀਂ ਫਿਰ ਇਕੱਠੇ ਹੋ ਕੇ ਸਾਰੇ ਕੰਮ।
ਸੇਵਾ ਤੋਂ ਬਾਅਦ ਕਿੰਨਾ ਕੁ ਬਲ ਮਿਲੇਗਾ ਜੀ?
ਬਹੁਤ ਬਹੁਤ ਜੀ, ਦੇਖੋ ਸਕੂਨ ਹੈ, ਹਰ ਇੱਕ ਦੇ ਮਨ ਨੂੰ ਖੁਸ਼ੀ ਹੈ ਜੀ ਕਿ ਅਸੀਂ ਆਪਣੇ ਮਨ ਦੇ ਕਰਦੇ ਤੇ ਅਸੀਂ ਪਹਿਲਾਂ ਵੀ ਹੈ ਜੀ। ਮੰਨ ਲਓ ਮੈਂ ਇੱਕ ਪ੍ਰਧਾਨ ਸੀ, ਪ੍ਰਧਾਨ ਦੀ ਤੌਰ ਤੇ ਸਾਰਾ ਕੁਝ ਦੇਖਦੀ ਸੀ, ਦੇਖ ਰੇਖ ਕਰਦੀ ਸੀ, ਇੱਥੇ ਪ੍ਰਬੰਧ ਕਰਦੀ ਸੀ, ਮੁਲਾਜ਼ਮਾਂ ਨੂੰ ਮਿਲਦੀ ਸੀ ਜਾਂ ਕਰਵਾਉਂਦੀ ਸੀ, ਕੋਈ ਸੇਵਾ ਕਰਨੀ ਹੁੰਦੀ, ਕਰਵਾਉਣੀ ਹੁੰਦੀ। ਸੋ ਹਰ ਇੱਕ ਨੇ ਆਪਣੀ ਡਿਊਟੀ ਕਰਨੀ ਹੁੰਦੀ। ਅੱਜ ਅਸੀਂ ਹੱਥੀਂ ਜਿਹੜਾ ਕੋਈ ਪਹਿਲਾਂ ਵੀ ਕਰਦੇ ਰਹੇ ਹਾਂ, ਅੱਗੇ ਵੀ ਹੁੰਦੇ ਰਹੇ, ਪਰ ਅੱਜ ਜੇ ਸਾਨੂੰ ਸੰਦੇਸ਼ ਦਿੱਤਾ ਸੀ ਉਹਦੇ ਅਨੁਸਾਰ ਕਰ।